ਲੈਂਦੇ ਆ, ਇੱਥੇ ਮਾਰਦੇ ਹੁੰਦੇ ਡੰਡਾ ਤੇ ਮੇਰੇ ਮਾਰਿਆ। ਮੈਂ ਰੋਂਦੀ ਰੋਂਦੀ ਗਈ ਘਰੇ ਮੇਰੇ ਬਾਪੂ ਕੋਲੇ। ਬਾਪੂ ਉਹਨਾਂ ਨੇ ਮੈਨੂੰ ਕੁੱਟਿਆ।
ਕਹਿੰਦੀ ਉਹ ਤਾਂ ਰੋਈ ਜਾਂਦੇ ਆ ਮੈਡਮ ਦੀ ਕੁਰਸੀ ਕੋਲੇ ਬੈਠੇ। ਜਾ ਕੇ ਮੈਡਮ ਨੂੰ ਕਹਿੰਦਾ, ਮੈਂ ਤਾਂ ਪੜਾਉਣੇ ਨਹੀਂ, ਕਹਿੰਦਾ ਫੜਾ ਮੇਰੇ ਪੋਤੇ। ਉਹ ਕਹਿੰਦਾ, ਓਏ ਬਹਿ ਜਾ ਓਏ, ਉਹ ਨਾ ਕੰਮ ਕਰੋ ਓਏ, ਤੁਹਾਡਾ ਦਾਦਾ ਘੇਰੂ ਫਿਰ ਸਾਨੂੰ।
ਹੁਣ ਪਰ ਰਿੱਕੀ ਇੱਕ ਚੀਜ਼ ਸੀਗੀ ਹੈ ਰਿੱਕੀ, ਵਿੱਚ ਵਿੱਚ ਜਵਾਕਾਂ ਨੂੰ ਬਾਹਲਾ ਕੁੱਟਣ ਲੱਗ ਗਏ ਸੀ, ਫਿਰ ਤਾਂ ਹੀ ਰੂਲ ਬਣਿਆ ਸੀਗਾ।
ਕਹਿੰਦਾ ਬਾਪੂ 5 ਰੁਪਈਏ ਸਾਨੂੰ ਕੌਣ ਦੇਊ?
ਹਾਏ, ਦਾਦਾ ਦਾਦੀ ਦਾ ਬਾਹਲੇ ਯਾਦ ਆਉਂਦੇ ਹੁੰਦੇ ਮੈਨੂੰ, ਮੇਰਾ ਬਾਪੂ ਬਾਹਲਾ ਯਾਦ ਆਉਂਦਾ ਹੁੰਦਾ।
ਤੇ ਕਹਿੰਦਾ ਬਾਪੂ
ਗੈਸ ਕਰੋ ਵੀ ਮੈਂ ਕੀ ਲੈ ਕੇ ਆਈ ਆ ਤੁਹਾਡੇ ਲਈ।
ਨਾ ਲਿਆਈ ਹੋਵੇਂਗੀ ਖੀਰੇ ਤੋਰੀਆਂ।
ਗੈਸ ਕਰੋ ਵੀ। ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਬਈ, ਅੱਜ ਵੱਜ ਚੁੱਕਿਆ 8। ਅੱਜ ਕੱਲ੍ਹ ਨਾਲੋਂ ਵੀ ਆਪਾਂ ਲੇਟ ਹੋ ਗਏ ਆ, ਠੀਕ ਆ, ਪਰ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਕੰਮ ਕਰਕੇ ਚੱਲ ਜਾਣਾ ਗਾ। ਭਾਂਡੇ ਰੱਖ ਤੇ ਭਾਂਡੇ ਮਾਂਜਦੇ ਆ ਉੱਧਰੋਂ। ਇੱਧਰ ਆਪਾਂ ਹੁਣ ਕਰਾਂਗੇ ਡਸਟਿੰਗ। ਉੱਧਰੋਂ ਅੱਜ ਮੰਮੀ ਨੇ ਭਾਂਡੇ ਮਾਂਜਤੇ, ਨਹੀਂ ਮੈਂ ਮਾਂਜਣੀ ਹੁੰਦੀ ਜਾਂਦੀ, ਕਿਉਂਕਿ ਮੰਮੀ ਨੇ ਰੋਟੀਆਂ ਪਕਾ ਲਈਆਂ ਤੇ ਭਾਂਡੇ ਮਾਂਜਤੇ। ਇੱਧਰ ਜੁਝਾਰ ਨੂੰ ਆਏ ਹੋਇਆ ਪਿਆ ਵੀ ਛੇਤੀ ਮੈਨੂੰ ਬਾਹਰ ਲੈ ਜਾਓ। ਮੈਂ ਮੰਮੀ ਨੂੰ ਕਿਹਾ ਵੀ ਇਹਨੂੰ ਬਾਹਰ ਲੈ ਜਾਓ। ਇਹ ਸਾਡੀ ਗੋੜੀ ਗੋੜੀ ਆ। ਗੋੜੀ ਗੋੜੀ ਕਿੱਥੇ ਦਾਦੀ?
ਆ ਜਾ ਪੁੱਤ, ਪਾਣੀ ਪਿਆ।
ਜਾਓ ਦਾਦੀ ਕੋਲੋਂ ਮਮ ਪੀ ਲਓ ਜਾ ਕੇ।
ਆ ਜਾ ਮਮ ਪੀਏ।
ਜਾਓ ਬਾਜੋ, ਜਾਓ ਮਮ ਪੀ ਲਓ ਦਾਦੀ ਕੋਲੋਂ।
ਆਜੋ ਮਮ ਪੀਏ। ਆ ਪੱਖਾ ਛੱਡ ਲੈ।
ਕਹਿੰਦਾ ਗੱਡੀ ਲੈ ਕੇ ਆਉਂਗਾ ਮਮ ਪੀਣ ਵਾਸਤੇ।
ਗੱਡੀ ਲੈ ਕੇ ਆਉਣਾ ਮੇਰਾ ਪੁੱਤ।
ਓਏ ਹੋਏ ਹੋਏ, ਓਏ ਹੋਏ ਹੋਏ ਭਾਈ, ਇੱਧਰ ਆ ਜਾਓ ਪੁੱਤ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ।
ਤਾਂ ਬਥੇਰਾ ਕਹਿੰਦੇ ਬੀਬੀ।
ਟਾਈਮ ਵੱਜ ਚੁੱਕਿਆ 8। ਬੀਬੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਇੱਧਰ ਆ ਓਏ ਮਿਸਟਰ ਪਾਣੀ ਪਾਣੀ
ਇਹ ਪਾਣੀ ਪਾਣੀ ਆ, ਇਹ ਹਨੀ ਸਿੰਘ ਆ।
ਯਾਰ। ਗੋਰੀ ਗੁੱਡ ਮਾਰਨਿੰਗ ਬਿੱਤ।
ਜੁਝਾਰ ਤਾਂ ਇਹ ਕਹਿੰਦਾ ਹਮੇਸ਼ਾ ਆਜ ਦਿਨ ਹੈ ਪਾਣੀ ਪਾਣੀ।
ਹਾਂ, ਪਾਣੀ ਨੂੰ ਬਹੁਤ ਮੋਹ ਪਿਆਰ ਕਰਦਾ ਹੈ।
ਪਾਣੀ 'ਚ ਹਰ ਇੱਕ ਬੱਚਾ ਹੀ ਖੁਸ਼ ਰਹਿੰਦਾ ਗਾ।
ਯੈਸ।
ਤੁਸੀਂ ਬਥੇਰਾ
ਆ ਪੀ ਲਈ ਤੇ ਮੁੜ ਕੇ ਬੈਠੀ ਨਹੀਂ ਓਏ।
ਅਸੀਂ ਬਿਠਾਇਆ ਹੀ ਨਹੀਂ ਗਾ ਹਜੇ, ਬੈਠੇ ਕੋਈ ਟਾਈਮ ਹੀ ਨਹੀਂ ਲੱਗਿਆ ਇਹਨੂੰ।
ਕਿਆ
ਜਿੱਦੇ ਇਹ ਰਿਹਾੜ ਕਰਦਾ ਤੇ ਬਿਠਾ ਦਿੰਦੇ ਆ ਨਾ ਮੰਮੀ।
ਯਾਰ, ਉਹ ਵੀ ਝੂਟੇ ਦੇ
ਹਾਂ, ਨੀ ਚਾਹ ਕੇ ਝੂਟੇ ਦੇ ਦੇ ਹੁਣ।
ਹੈ ਮੰਮੀ, ਮੰਮੀ
ਹਾਂ,
ਝੂਟੇ ਝੂਟੇ ਦੇ ਦਿਆ ਕਰੋ।
ਜੁਝਾਰ ਤਾਂ ਪਾਣੀ ਪਾਣੀ, ਰਿੱਕੀ ਵਰਗੇ ਮਿੱਟੀ ਮਿੱਟੀ ਖੁੱਟੇ ਹੀ ਵੱਟੀ ਜਾਂਦੇ, ਮਿੱਟੀ ਦਾ ਮਿੱਟੀ ਵੱਟ ਵੱਟ ਕੇ ਲਾਓ।
ਪਰ ਉਹ ਘਰ ਕੱਚੇ ਸੀ ਮੰਮੀ, ਹਨਾ? ਜੇ ਹੁਣ ਕੱਚੇ ਹੁੰਦੇ ਵੀ ਪੱਟ ਲੈਂਦਾ।
ਤੇਰੀ ਜਰਮੇਲ ਬੀਬੀ ਬਾਹਲਾ ਕੁੱਟਦੀ ਇਹਨਾਂ ਨੂੰ, ਕਹਿੰਦੀ ਖੜ ਜੋ। ਉਹਨਾਂ ਨੇ ਉਹ ਸਿੰਬਰ ਕੇ ਛਿੜਕ ਕੇ ਜਾਂਦੀ ਆਪਦੇ ਕਮਰੇ ਦੇ ਮੂਹਰੋਂ।
ਹਾਂ,
ਇਹ ਬਾਹਲਾ ਖਰਾਬ ਸੀ। ਰਾਜੂ ਉੱਥੇ ਬੈਠਾ ਰਹਿੰਦਾ, ਇਹ ਹੌਲੀ ਜਿਹੇ ਦੇਖ ਲੈਂਦਾ ਵੀ ਉਹ ਹੁਣ ਚੁੱਲ੍ਹੇ ਕੋਲੇ ਗਈ। ਫਿਰ ਉਹ ਕਹਿੰਦਾ, ਫਿਰ ਇਹ ਕਹਿ ਦਿੰਦਾ ਕਾਕੂ ਆ ਜਾ।
ਬੜੇ ਤੇਜ਼।
ਫਿਰ ਉਹ ਢਿੱਡ ਜਾ ਘਸਾਉਂਦਾ ਹੁੰਦਾ ਇਹ ਦਵਾ ਦਵਾ।
ਕਾਕੂ ਕਹਿੰਦੇ, ਕਾਕੂ ਕਹਿੰਦਾ ਸੀਗਾ।
ਰਾਜੂ ਨਹੀਂ ਸੀ ਕਹਿਣਾ ਹੁੰਦਾ, ਕਾਕੂ ਆ ਜਾ।
ਤੇ ਫਿਰ ਇਹ ਦੋਨੇ ਜਾਣੇ ਇੱਕ ਤਾਂ ਪਰੇ ਕਰੀ ਜਾਂਦਾ ਹੈ।
ਹਾਂ।
ਇਹ ਫਿਰ ਖੁੱਡ ਪੱਟਦਾ ਥੱਲੇ ਕੌਲੀਆਂ ਨਾਲ। ਫਿਰ ਜਦੋਂ ਉਹਨੂੰ ਪਤਾ ਲੱਗਦਾ ਵੀ ਐਡਾ ਖੂਹ ਪੱਟੀ ਬੈਠੇ ਨੇ, ਉਹ ਫਿਰ ਆਉਂਦੀ, ਖੜ ਜਾਓ ਹਰਾਮਜ਼ਾਦਿਓ। ਫਿਰ ਧੁੱਸੂ ਬਾਈ ਕਹਿੰਦਾ ਹੁੰਦਾ, ਪੱਟ ਦੋ ਪੁੱਤ, ਪੱਟ ਦੋ, ਮੈਂ ਜ਼ਿੰਮੇਵਾਰ ਹਾਂ, ਪੱਟੋ।
ਅੱਛਾ, ਤਾਇਆ ਕਹਿ ਦਿੰਦਾ ਪੱਟੋ, ਮੈਂ ਜ਼ਿੰਮੇਵਾਰ ਹਾਂ। ਤਾਈ ਕਹਿ ਦਿੰਦੀ ਵੀ ਖੜ ਜਾ, ਤੈਨੂੰ ਦਿੰਦੀ ਆ ਪਤਾ ਹੈ।
ਉਹ ਤਾਇਆ ਕਰਦਾ ਸੀ ਸਾਡਾ ਵਧੀਆ, ਗਲਤ ਕਰਦਾ।
ਫਿਰ ਇਹ ਨਾ ਇੱਥੇ ਆਪਣੇ ਗੇਟ ਜਿਹਾ ਲੱਗਿਆ ਹੁੰਦਾ।
ਗਰਮ ਆ ਪਹਿਲੇ ਦਿਨ।
ਹੂੰ।
ਪਸ਼ੂਆਂ ਵਾਲਾ ਗੇਟ ਜਿਹਾ ਲੱਗਿਆ ਹੁੰਦਾ ਇੱਥੇ ਆਪਣੇ। ਆ ਰਾਣੀ, ਆ ਇੱਕੋ ਵਿਹੜਾ ਸੀ ਨਾ, ਇੱਥੇ ਗੇਟ ਜਿਹਾ ਲੱਗਿਆ ਹੁੰਦਾ।
ਹਾਂ।
ਫਿਰ ਜਦੋਂ ਉਹ ਚੱਕਲੀ ਲੈ ਕੇ ਆਉਂਦੀ, ਫਿਰ ਇਹ ਭੱਜਦੇ। ਉਹ ਕਹਿੰਦਾ, ਭੱਜ ਲਾ, ਭੱਜ ਲਾ। ਫਿਰ ਉਹ ਢਿੱਡ ਜਿਹਾ ਘਸਾਉਂਦਾ ਮਗਰ ਵਗ ਜਾਂਦਾ, ਉਹ ਉੱਥੇ ਜਾ ਕੇ ਬਹਿ ਜਾਂਦੇ, ਫਿਰ ਝਾਕਦੇ ਵੀ ਆਉਂਦੀ ਹੈ। ਫਿਰ ਤਾਂ ਤਾਇਆ ਕਹਿ ਦਿੰਦਾ, ਆ ਜਾਓ ਪੁੱਤ, ਆ ਜਾਓ, ਪੱਟੋ, ਮੈਂ ਬੈਠਾਂਗਾ। ਉਹ ਕਹਿ ਦਿੰਦੀ, ਤੂੰ ਚੋਲਾ।
ਲਾਡਲੇ ਵਾਲੇ ਸੀ, ਤਾਂ ਹੀ ਤਾਂ ਸਕੂਲ ਚ ਪੜ੍ਹਿਆ ਨਹੀਂ ਗਿਆ, ਪ੍ਰਾਈਵੇਟ ਚ ਲਾਈ ਸੀ ਵਿਚਾਰੇ।
ਹੋਰ।
ਆਹਾ, ਰਾਜੂ ਨੇ ਤਾਂ ਸੱਪ ਫੜ ਲਿਆ ਸੀ।
ਅੱਛਾ।
ਬਚ ਗਿਆ।
ਖੜਾ ਹੋ ਜਾ ਮੰਮੀ, ਚੁੰਨੀ ਲੈ ਕੇ ਬਹਿ ਜਾ।
ਚਲ ਕੋਈ ਨੀ। ਸੱਪ ਫੜ ਲਿਆ ਸੀ ਉਹਨੇ ਤਾਂ, ਉਧਰ ਕੱਚੇ ਘਰੇ ਸੱਪ ਨਿਕਲਿਆ।
ਹਾਂ।
ਉਹ ਢਿੱਡ ਜਿਹਾ ਘਸਾਉਂਦਾ ਜਾਵੇ।
ਹਾਂ।
ਰਾਜੂ।
ਅੱਛਾ।
ਰਾਣੀ ਨੇ ਖਿੱਚ ਲਿਆ ਫੜ ਕੇ, ਹਾਏ, ਕਹਿੰਦੀ ਕਿੱਡਾ ਵੱਡਾ ਸੱਪ। ਇਹ ਕਰੇ ਮਾਊ ਮਾਊ, ਭੱਜ ਲਿਆ। ਉਹਨੇ ਲੱਤ ਫੜ ਕੇ ਖਿੱਚ ਲਿਆ, ਜਮਾਂ ਕੋਲੇ ਵਗ ਗਿਆ।
ਸਾਨੂੰ ਲਾਇਆ ਤਾਂ ਮੰਮੀ ਹੋਰਾਂ ਨੇ ਪ੍ਰਾਈਵੇਟ ਸਕੂਲ ਚ ਸੀਗਾ, ਹਨਾ ਮੰਮੀ?
ਉੱਥੇ ਫਿਰ ਨਾ ਦਾਦੇ ਨੇ ਛੱਡੇ।
1995 ਚ ਸਕੂਲ ਲੱਗੀ ਸੀ, ਅਸੀਂ 5 ਸਾਲ ਦੇ ਸੀ ਜਦੋਂ, ਹਨਾ?
ਸਾਲ ਦੇ ਤਾਂ ਨਹੀਂ ਸੀ, ਚਾਰ।
1994 ਚ, 1994 ਚ ਸਾਨੂੰ ਪ੍ਰਾਈਵੇਟ ਸਕੂਲ ਚ ਲਾਇਆ ਸੀ, ਪਰ ਸਾਡਾ ਦਾਦਾ ਸਾਡਾ ਮੋਹ ਬਾਹਲਾ ਕਰਦਾ ਸੀ।
ਇਹ ਕਹਿੰਦੇ ਬਾਪੂ ਜਾਂਦੇ।
ਕਹਿੰਦਾ ਕਿਉਂ ਜਵਾਕਾਂ ਨੂੰ ਰਵਾਉਣੇ ਹੋ? ਪਹਿਲਾਂ ਫਿਰ ਇੰਨਾ ਪੜ੍ਹਨ 'ਚ ਗੌਰ ਘੱਟ ਹੀ ਕਰਦੇ ਸੀ।
ਹੋਰ ਜਾ ਕੇ ਸਕੂਲ ਚੋਂ ਲੈ ਆਇਆ, ਮਗਰ ਕੁੜੀਆਂ ਭੇਜੀਆਂ ਰਾਣੀ ਵਰਗੀਆਂ। ਉਹ ਆ ਕੇ ਕਹਿੰਦੀਆਂ, ਬਾਪੂ, ਕਹਿੰਦੀ ਉਹ ਤਾਂ ਰੋਈ ਜਾਂਦੇ ਆ ਮੈਡਮ ਦੀ ਕੁਰਸੀ ਕੋਲੇ ਬੈਠੇ। ਜਾ ਕੇ ਮੈਡਮ ਨੂੰ ਕਹਿੰਦਾ, ਮੈਂ ਤਾਂ ਪੜ੍ਹਾਉਣੇ ਨਹੀਂ, ਕਹਿੰਦਾ ਫੜਾ ਮੇਰੇ ਪੋਤੇ। ਉਹ ਕਹਿੰਦੀ, ਬਾਬਾ ਵੀ ਇੱਕ ਅੱਧਾ ਦਿਨ ਤਾਂ ਰੋਣਗੇ। ਕਹਿੰਦਾ, ਨਾ, ਅਸੀਂ ਨਹੀਂ ਪੜ੍ਹਾਉਣਾ। ਉਧਰ ਤੇਰਾ ਡੈਡੀ ਕਹੇ, ਇਹ ਘਰੋਂ ਕੱਢ ਕੇ ਰਾਜੀ ਸੀ ਜਵਾਕਾਂ ਨੂੰ, ਹੁਣ ਖੁਸ਼ ਆ ਵੀ ਉਹ ਬਾਬੇ ਮੈਨੂੰ ਸਾਹਮਣੇ ਪੈਂਦੇ ਸੀ।
ਦੇਖ ਲੈ। ਅਸਲ ਦੇ ਵਿੱਚ ਮੰਮੀ, ਸਰਕਾਰੀ ਸਕੂਲਾਂ 'ਚ ਵੀ ਬਥੇਰੀ ਪੜ੍ਹਾਈ ਹੋ ਜਾਂਦੀ ਹੈ। ਮੈਂ ਵੀ ਬੀਐਸਸੀ ਨਾਨ ਮੈਡੀਕਲ 10ਵੀਂ ਤੱਕ ਸਰਕਾਰੀ 'ਚ ਪੜ੍ਹ ਕੇ ਕੀਤੀ।
ਉਹ ਤੂੰ ਪੜ੍ਹੀ ਕਦੋਂ ਆ? ਮੈਂ 1994 ਚ ਦਾਖਲ ਹੋਇਆ ਸੀ, ਉਦੋਂ ਪੀਰੀਅਡ ਵੀ ਨਹੀਂ ਹੁੰਦੇ ਸੀ ਸਾਡੇ ਸਕੂਲ 'ਚ ਇੱਥੇ।
ਚਾਹੇ ਹੁੰਦੇ, ਫੇਰ ਵੀ ਤੁਸੀਂ ਕਿੰਨੀਆਂ ਚਾਰ ਨੇ ਮੰਮੀ, ਮੇਰੇ ਨਾਲੋਂ ਵੱਧ ਪੜ੍ਹੇ ਹੋਏ ਨੇ।
ਤੇਰੇ ਵੇਲੇ ਤਾਂ ਹੁੰਦੇ ਸੀ।
ਪੀਜੀਡੀਸੀਏ, ਐਮਏ, ਹੋਰ ਕਿਹੜੀ ਸੀ ਇੱਕ?
ਬੀਐਡ।
ਬੀਐਡ, ਬੀਏ। ਐਂ ਵੀ ਦੇਖੋ।
ਨਾਲੇ ਸਾਡੇ
ਸਾਡੇ ਜਿੰਨੇ ਨਹੀਂ, ਇੱਕ ਚੀਜ਼ ਹੈਗੀ ਹੈ, ਜਿੰਨੀ ਨਜ਼ਾਰੇ ਤੁਸੀਂ ਲੈਤੇ ਆ ਸਟੱਡੀ ਟਾਈਮ, ਤੁਹਾਡੇ ਟਾਈਮ ਬਾਹਲਾ ਵਧੀਆ ਸੀਗਾ, ਅਸੀਂ ਓਨੇ ਨਜ਼ਾਰੇ ਨਹੀਂ।
ਸਾਡੇ ਵੇਲੇ ਤਾਂ ਪੀਰੀਅਡ ਹੀ ਨਹੀਂ ਹੁੰਦੇ ਸੀ।
ਹਾਂ, ਬਸ ਮੇਰਾ
ਇਹ ਤਾਂ ਸਰਕਾਰੀ ਸਕੂਲ ਚ ਪਤਾ ਨਹੀਂ ਛੇਵੀਂ ਚ ਸੀ ਤੁਸੀਂ ਕੁੱਟੇ।
ਮਾਸਟਰ ਨੇ ਪਤਾ ਨਹੀਂ ਸ਼ਰਾਰਤ ਕਰਦੇ ਸੀ, ਉਹ ਡੰਡੇ ਜੇ ਮਾਰਦੇ ਹੁੰਦੇ
ਇਹਨਾਂ ਦਾ ਪ੍ਰਿੰਸੀਪਲ ਵੀ ਨਹੀਂ ਤਾਈ ਸੀਗੀ ਸਕੀ।
ਤੇ ਡੰਡੇ ਜੇ ਮਾਰੇ ਇਹਦੇ। ਆ ਕੇ ਘਰੇ ਕਹਿੰਦੇ ਬਾਪੂ, ਕਹਿੰਦੇ ਕਿ ਫਲਾਣੇ ਮਾਸਟਰ ਨੇ ਸਾਨੂੰ, ਉੱਥੇ ਜਾ ਕੇ ਬਾਪੂ ਨੇ ਘੇਰ ਲਿਆ, ਕਹਿੰਦਾ ਤੈਂ ਮੇਰੇ ਪੋਤੇ ਦੇ ਮਾਰਿਆ ਕਿਉਂ?
ਲੈ ਦੱਸ।
ਉਹ ਜਿੰਨਾ ਚਿਰ ਇਹ 10ਵੀਂ ਤੱਕ ਪੜ੍ਹੇ, ਉਹ ਕਿਹਾ ਕਰੇ, ਓਏ ਸੋਨੂੰ ਨੀ ਮੈਂ ਕੁਛ ਕਹਿੰਦਾ, ਫਿਰ ਤੁਹਾਡਾ ਦਾਦਾ ਘੇਰੂਗਾ।
ਹੋ ਸਾਨੂੰ ਸੰਗ, ਸਾਨੂੰ ਬੇਸ਼ਰਮੀ ਆਇਆ ਕਰੇ, ਉਹ ਆ ਹਰ ਵਾਰੀ ਬੇਇੱਜ਼ਤੀ ਕਰਿਆ ਕਰੇ ਸਾਡੀ।
ਕਲਾਸ 'ਚ ਠਾ ਕੇ ਵੀ ਤੁਹਾਨੂੰ ਨਹੀਂ ਮੈਂ ਕੁਝ ਕਹਿੰਦਾ ਵੀ ਤੁਹਾਡਾ ਦਾਦਾ। ਸਾਡੇ ਹੀ ਦੇਖ ਲਓ, ਤੁਹਾਡੇ ਆਏ ਹੋਇਆ, ਠੀਕ ਹੈ, ਆਹ ਚੀਜ਼ ਹੋਈ। ਸਾਡੇ ਜਦੋਂ ਮੰਮੀ ਅਸੀਂ ਪੜ੍ਹਦੇ ਹੁੰਦੇ ਸੀਗੇ, ਭਾਈ ਮੇਰੇ ਮਾਸਟਰ ਨੇ ਮਾਰਿਆ, ਸਾਰੀ ਕਲਾਸ ਨਹੀਂ ਹੋਮਵਰਕ ਨਹੀਂ ਸੀ ਕੀਤਾ, ਕੰਮ ਨਹੀਂ ਸੀ ਕੀਤਾ ਛੁੱਟੀਆਂ ਦਾ, ਮੈਂ ਵੀ ਨਹੀਂ ਸੀ ਕੀਤਾ। ਐ ਨਾ ਐ ਖੜਾ ਲੈਂਦੇ, ਇੱਥੇ ਮਾਰਦੇ ਹੁੰਦੇ ਡੰਡਾ, ਤੇ ਮੇਰੇ ਮਾਰਿਆ। ਮੈਂ ਰੋਂਦੀ ਰੋਂਦੀ ਗਈ ਘਰੇ ਮੇਰੇ ਬਾਪੂ ਕੋਲੇ। ਬਾਪੂ ਉਹਨਾਂ ਨੇ ਮੈਨੂੰ ਕੁੱਟਿਆ, ਮੈਨੂੰ ਮਾਰਿਆ। ਬਾਪੂ ਤਾਂ ਐਂ ਕਹਿੰਦੇ, ਭਾਈ ਕਿਉਂ ਮਾਰਿਆ ਤੁਸੀਂ, ਫਿਰ ਕਿਉਂ ਗਿਆ, ਜਵਾਕਾਂ ਨੇ ਕੰਮ ਨਹੀਂ ਸੀ ਕੀਤਾ। ਦਾਦਾ ਤਾਂ ਕਹਿੰਦਾ, ਮੇਰਾ ਡੈਡੀ ਗਿਆ ਪਿੱਛੇ, ਕਹਿੰਦੇ ਛਿੱਲ ਦਿਓ, ਕਹਿੰਦੇ ਜੀ ਆਲੂ ਵਾਂਗੂ ਤੁਹਾਨੂੰ ਖੁੱਲੀ ਛੁੱਟੀ ਆ, ਕਹਿੰਦੇ ਇਹ ਵਿਗੜੇ ਹੋਏ ਨੇ ਮੇਰੇ ਸਾਲੇ, ਕੰਮ ਕਰਕੇ ਨਹੀਂ ਰਾਜੀ। ਨਾਲੇ ਸਾਰਾ ਘਰ ਦਾ ਅਸੀਂ ਕੰਮ ਕਰਦੇ, ਮੈਂ ਖੜੀ ਇੱਧਰ, ਹੈਪੀ ਖੜਾ ਸੀ, ਇੱਕੋ ਕਲਾਸ ਚ ਹੁੰਦੇ। ਕਹਿੰਦਾ ਇਹ ਛਿੱਲ ਦਿਓ ਦੋਨਾਂ ਦੀ, ਕਹਿੰਦਾ ਚਮੜੀ ਲਾਹ ਦਿਓ, ਕਹਿੰਦਾ ਜੇ ਕੋਈ ਸ਼ਰਾਰਤ ਸ਼ਰੂਰਤ, ਕਹਿੰਦਾ ਸਾਡੇ ਬੰਨੀਓ ਕੋਈ ਲਾਂਭਾ ਨਹੀਂ ਅੱਜ ਤੋਂ, ਕਹਿੰਦਾ ਤੁਸੀਂ ਇਹਨਾਂ ਦੇ ਮਾਂ-ਬਾਪ ਹੋ।
ਉਹ ਸਾਡਾ ਬਾਪੂ ਲਾਂਭਾ ਦੇ ਆਇਆ।
ਸਾਨੂੰ ਸਾਡੀ ਦਾ ਬਾਹਲੀ ਛਿੱਲ ਲਾਉਂਦੇ ਸੀ।
ਉਹ ਕਹਿੰਦਾ ਓਏ ਬਹਿ ਜਾ ਓਏ, ਉਹ ਨਾ ਕੰਮ ਕਰੋ ਓਏ, ਤੁਹਾਡਾ ਦਾਦਾ ਘੇਰੂ ਫਿਰ ਸਾਨੂੰ।
ਹੁਣ ਪਰ ਰਿੱਕੀ ਇੱਕ ਚੀਜ਼ ਸੀਗੀ ਹੈ ਰਿੱਕੀ, ਵਿੱਚ ਵਿੱਚ ਜਵਾਕਾਂ ਨੂੰ ਬਾਹਲਾ ਕੁੱਟਣ ਲੱਗ ਗਏ ਸੀ, ਫਿਰ ਤਾਂ ਹੀ ਰੂਲ ਬਣਿਆ ਸੀਗਾ। ਕੋਈ ਕਈ ਵਾਰ ਪਤਾ ਮੰਮੀ ਡਰਿੰਕ ਡਰੁੰਕ ਕਰੇ ਆਉਂਦੇ ਸੀਗੇ ਪਹਿਲਾਂ, ਮਾਸਟਰ ਮੂਸਟਰ ਬਹੁਤ ਕੁੱਟਦੇ।
ਕੁੜੀਏ ਉਹ ਮੁੰਡਾ ਡਿੱਗੂ ਆਪਣਾ ਡਰਿੰਕ।
ਨਹੀਂ ਡੇਗਦਾ, ਨਹੀਂ ਡੇਗਦਾ, ਨਹੀਂ ਡੇਗਦਾ। ਤੇ ਹੁਣ ਤਾਂ ਰਿੱਕੀ ਤਾਈਓ ਰੂਲ ਬਣ ਗਿਆ ਵੀ ਕੁੱਟਣੇ ਨਹੀਂ ਜਵਾਕ।
ਬਾਪੂ ਤਾਂ ਹੱਥ ਨਹੀਂ ਸੀ ਲਾਉਣ ਦਿੰਦਾ ਸਾਨੂੰ ਕਿਸੇ ਨੂੰ।
ਕੁਛ ਨਹੀਂ, ਖੇਡੀ ਜਾਂਦਾ ਮੈਂ ਵਧੀਆ।
ਉੱਥੇ ਬਹਿ ਜਾਂਦਾ ਬਾਪੂ ਪਿੱਪਲ ਥੱਲੇ, ਆਉਂਦਿਆਂ ਨੂੰ 5-5 ਰੁਪਈਏ ਅੱਧੀ ਛੁੱਟੀ ਵੇਲੇ ਫੜਾ ਦਿੰਦਾ।
ਹਾਂ
ਉਹ ਇੱਕ ਦਿਨ ਬਾਪੂ ਕਹਿੰਦਾ ਕਿ ਰਿੱਕੀ ਰਾਜੂ, ਕਹਿੰਦਾ ਉਰੇ ਆਓ। ਉਹ ਕਹਿੰਦਾ ਹਾਂ। ਕਹਿੰਦਾ ਜਿੱਦਣ ਮੈਂ ਮਰ ਗਿਆ, ਕਹਿੰਦਾ ਤੁਸੀਂ ਬਾਹਲਾ ਰੋਇਓ ਵੀ, ਕਹਿੰਦਾ ਫਿਰ ਲੋਕ ਕਹਿਣਗੇ ਵੀ ਪੋਤੇ ਦਾਦੇ ਦਾ ਕਿੰਨਾ ਪਿਆਰ ਕਰਦੇ ਨੇ।
ਹਾਂ ਹਾਂ
ਖੁਰਕਰੀ
ਕਹਿੰਦਾ ਊਂ ਤਾਂ ਸਾਨੂੰ ਇਹ ਬੋਲਦਾ, ਕਹਿੰਦਾ ਊਂ ਤਾਂ ਸਾਨੂੰ ਰੋਣ ਆਉਣਾ ਨਹੀਂ, ਕਹਿੰਦਾ
ਖੁਰਕ
ਹਾਂ।
ਤੇਰੇ 5 ਰੁਪਈਏ ਯਾਦ ਆਉਣ। ਕਹਿੰਦਾ ਬਾਪੂ 5 ਰੁਪਈਏ ਸਾਨੂੰ ਕੌਣ ਦੇਊ?
ਹਾਏ, ਦਾਦਾ ਦਾਦੀ ਦਾ ਬਾਹਲੇ ਯਾਦ ਆਉਂਦੇ ਹੁੰਦੇ ਮੈਨੂੰ, ਮੇਰਾ ਬਾਪੂ ਬਾਹਲਾ ਯਾਦ ਆਉਂਦਾ ਹੁੰਦਾ।
ਤੇ ਕਹਿੰਦਾ ਬਾਪੂ
ਆ ਲੋ ਗੱਡੀ ਵਗ ਗਈ, ਖੁੱਲਾ ਖੁੱਲਾ ਹੋ ਗਿਆ ਆਪਣਾ ਦਰਵਾਜ਼ਾ। ਖੇਡ ਲਾ, ਮੈਂ ਝਾੜੂ ਕੱਢ ਦਿੰਦਾ ਇੱਥੋਂ, ਬਸ ਇੱਧਰ ਹੀ ਰਹਿ ਗਿਆ ਮੰਮੀ, ਬਾਕੀ ਸਾਰਾ ਕੰਮ ਸਾਡਾ ਹੋ ਗਿਆ ਫਿਨਿਸ਼।
ਖੇਡ ਹੁਣ।
ਕੱਪੜੇ ਸਾਡੇ ਧੋਤੇ ਗਏ, ਠੀਕ ਹੈ, ਬਸ ਸਾਡਾ ਉੱਧਰੋਂ ਹੀ ਕੰਮ ਰਹਿ ਗਿਆ। ਭਾਂਡੇ ਵੀ ਮਾਂਜੇ ਗਏ, ਸਾਰਾ ਸਾਡਾ ਝਾੜੂ ਪੋਚਾ ਲੱਗ ਗਿਆ।
ਯਾਰ ਦਾ ਟੀਵੀ ਕਰਤਾ ਸੀ ਬੰਦ ਤੇ ਇਹਦਾ ਮੂੰਹ ਦੇਖੋ। ਆ ਚੱਲੀਏ ਹੁਣ, ਗੱਡੀ ਕੱਢ ਕੇ ਲਈ ਫਿਰ ਚੱਲ ਵੜ ਮੇਰੇ ਨਾਲ। ਮੈਨੂੰ ਕਹੀ ਜਾਂਦਾ ਵੀ ਚੱਲ ਚੱਲੀਏ।
ਲਓ ਜੱਟ ਪਾਪਾ ਨਾਲ
ਆਇਆ ਪੁੱਤ, ਆਜਾ ਆਜਾ। ਮੈਂ ਤਾਂ ਟੀਵੀ ਬੰਦ ਕਰਿਆ, ਮੇਰੇ ਨਾਲ ਕਿੱਥੇ ਜਾਊ ਉਹਨੇ।
ਆ ਜਾ, ਪਾਪਾ ਨਾਲ ਚੱਲ ਵੜ, ਆ ਚੱਲੀਏ।
ਚੱਲ ਪਾਪਾ ਨਾਲ ਜਾਓ।
ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਕਿਉਂ ਬੁਰ ਬੁਰ ਲਿਆਉਣੇ ਆਪਾਂ। ਆ ਜਾ, ਆ ਜਾ, ਆ ਜਾ, ਬੁਰ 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 ਬੁਰ, ਆ ਜਾ, ਆ ਜਾ ਮੇਰਾ ਪੁੱਤ, ਆ ਯਾਰ, ਆ ਜਾ, ਆ ਚੱਲੀਏ, ਆ ਜਾ।
ਗੱਡੀ ਲਿਆਓ, ਗੱਡੀ ਲੈ ਕੇ ਆਓ।
ਤੂੰ ਬੜਾ ਸਿਆਣਾ ਪੁੱਤ ਆ ਮੇਰਾ। ਹੁਣ ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਲਓ ਵੀ ਮਿੱਤਰੋ, ਤਿਆਰ ਫਿਆਰ ਹੋ ਗਏ ਆਪਾਂ, ਗੱਡੀ 'ਚ ਆ ਗਏ। ਨਾਲ ਆ ਗਏ ਆਪਣੇ ਜੁਝਾਰ ਸਿੰਘ ਜੀ। ਏਸੀ ਛੱਡ ਦੋ, ਨਹੀਂ ਤਾਂ ਫਿਰ ਇਹਨਾਂ ਨੇ ਰੌਲਾ ਪਾ ਦੇਣਾ ਵੀ ਮੈਨੂੰ ਬਾਹਰ ਤਾਰੋ, ਕਿਉਂਕਿ ਇਹਨੂੰ ਗਰਮੀ ਲੱਗਣ ਲੱਗ ਜਾਂਦੀ ਹੈ। ਫਿਰ ਮੰਮੀ ਆਈ ਆਪਣੇ ਗੇਟ ਖੁਲ੍ਹਾਉਣ, ਫਿਰ ਚੱਲਦੇ ਆਪਾਂ ਬੁਟੀਕ ਤੇ। ਹੁਣ 2 ਦਿਨ ਹੋ ਗਏ ਥੋੜ੍ਹਾ ਲੇਟ ਹੋ ਜਾਂਦੇ ਉੱਠਣ ਨੂੰ। ਕੱਲ੍ਹ ਤੋਂ ਦੇਖਦੇ ਹਾਂ 6 ਵਜੇ ਉੱਠਿਆ ਕਰਾਂਗੇ, ਮਾੜਾ ਗਰਾਊਂਡ ਵਿੱਚ ਭੱਜ ਭੁੱਜ ਜਾਇਆ ਕਰਾਂਗੇ। ਮੇਰੀ ਢੂਹੀ ਥੋੜ੍ਹੀ ਜਿਹੀ ਫਲੈਕਸੀਬਲ ਹੋ ਜੂ। ਵੈਸੇ ਹੁਣ ਅੱਗੇ ਨੂੰ ਫਰਕ ਆ, ਬਟ ਡਾਕਟਰ ਕਹਿੰਦਾ ਪ੍ਰੈਕਟਿਸ ਕਰਨੀ ਪੈਣੀ ਹੈ। ਕੀ ਉਹਦੇ ਆ। ਚਲ ਹੁਣ ਆਪਾਂ ਚੱਲਦੇ ਆਂ ਬੁਟੀਕ ਵੱਲ ਨੂੰ।
ਲਓ ਬਈ, ਸਾਰੇ ਕੰਮ ਫਿਨਿਸ਼ ਕਰਕੇ ਤੇ ਜੁਝਾਰ ਸਿੰਘ ਜੀ ਉੱਠ ਖੜੇ ਆ ਸੌਂ ਕੇ। ਜੁਝਾਰ ਸਿੰਘ ਜੀ ਸੌਂ ਗਏ ਸੀਗੇ ਦੁਬਾਰੇ।
ਹਮ ਲੋਗ ਚੱਲੇ ਹੈਂ ਘਰ ਪੇ।
ਹੁਣ ਅਸੀਂ ਜਾਣਾ ਘਰੇ ਤੇ ਸਾਡੇ ਚ ਹੋ ਰਿਹਾ ਕਲੇਸ਼। ਕਿਹੜੀ ਗੱਲ ਦਾ? ਵੀ ਸਬਜ਼ੀ ਲੈ ਕੇ ਜਾਣੀ ਹੈ। ਇਹ ਕਹਿੰਦੇ ਇੱਥੋਂ ਲਵਾਂਗੇ, ਮੈਂ ਕਿਹਾ ਉੱਥੋਂ ਲਵਾਂਗੇ। ਪਤਾ ਕੀ, ਉੱਥੇ ਵਧੀਆ ਮਿਲਦੀ ਹੈ, ਫਰੈਸ਼ ਹੁੰਦੀ ਹੈ ਸਬਜ਼ੀ, ਹੋਰ ਨਹੀਂ ਕੋਈ ਚੱਕਰ ਹੈ।
ਤੂੰ ਦੇਖ ਲੈ ਕਿਵੇਂ ਕਰਨਾ ਬਸ ਫਿਰ।
ਤੁਸੀਂ ਪਰ ਹੁਣ ਮੈਂ ਤਾਂ ਤੁਹਾਡੇ ਪਿੱਛੇ ਰਿੱਕੀ ਜਿਵੇਂ ਕਰ ਲੂੰਗੀ।
ਅੰਬੀ ਉਹ ਸਾਹਮਣੇ ਉਹ ਵੀ ਫਰੈਸ਼ ਹੀ ਲਿਆਉਂਦਾ ਸੀ, ਉਹ ਵਧੀਆ ਨਹੀਂ ਬਣੀ ਸਿੱਧੇ।
ਚਲੋ ਮੈਂ ਵਧੀਆ ਨਹੀਂ ਸੀ ਬਣੀ ਉਦਣ, ਬਸ ਤਾਂ ਉਦਣ ਤੁਸੀਂ ਇੱਥੋਂ ਦੁਬਾਰਾ ਤਾਂ ਲੈ ਗਏ ਸੀਗੇ, ਪਰ ਵਧੀਆ ਨਹੀਂ ਸੀ ਬਣੀ ਸੱਚੀ।
ਚਲ ਆਪਾਂ ਲੈ ਆਉਂਦੇ ਹਾਂ।
ਹਾਂ, ਥੋੜੇ ਕੁ ਟਾਈਮ ਨਾਲ ਆਪਾਂ ਨੂੰ ਕੁਝ ਨਹੀਂ ਹੁੰਦਾ।
ਹਾਂ ਕੀ ਹੋਣਾ।
ਸਬਜ਼ੀ ਤਾਂ ਵਧੀਆ ਬਣਾ ਕੇ ਉਦਣ ਨਾ ਜਿਹੜੀ ਆਪਾਂ ਉੱਥੋਂ ਲੈ ਕੇ ਗਏ ਸੀਗੇ, ਵਧੀਆ ਘੁਲ ਕੇ ਬਣੇ।
ਹੂੰ
ਨਾਲੇ ਤੁਹਾਡੀਆਂ ਫੇਵਰੇਟ ਫਲੀਆਂ ਲੈ ਲਾ, ਕੱਲ ਨੂੰ ਫਲੀਆਂ ਬਣਾ ਲਾਂਗੇ, ਹੈਨਾ? ਆ ਕਾਮਯਾਬ ਹੋ ਗਿਆ, ਨਵਾ ਲਿਆ। ਅੱਜ ਕੰਮ ਕਰਾਉਣ ਗਏ ਸੀਗੇ ਰਿੱਕੀ।
ਯਾਰ
ਕੱਦੂ, ਕੱਦੂ ਦਵਾ ਦੀ ਤੈਨੂੰ ਕੱਦੂ।
ਲਓ ਵੀ ਸਬਜ਼ੀ ਦੀ ਖਰੀਦੋ ਫਰੋਖਤ ਕਰ ਰਹੇ ਹਾਂ ਅਸੀਂ।
ਮੈਂ ਜੁਝਾਰ ਨੂੰ ਕਿਹਾ, ਮੈਂ ਕਿਹਾ ਕੱਦੂ, ਤੈਨੂੰ ਕੱਦੂ ਦਵਾ ਦੀਏ।
ਖੜਾ ਇਹ ਵੀ ਤਾਂ ਹੋਇਆ।
ਦੇਖ ਰਿਹਾ ਹੈਗਾ ਇਹ ਸਬਜ਼ੀਆਂ।
ਹਾਂ,
ਖਰਬੂਜਾ ਦਵਾ ਦੀਏ ਤੈਨੂੰ ਖਰਬੂਜੇ? ਹੈ ਖਰਬੂਜੇ, ਖਰਬੂਜਾ ਲੈਣਾ? ਲੈ, ਹੋਰ ਕੀ ਲੈਣਾ ਫਿਰ?
ਇੱਧਰ ਦੁਕਾਨ ਤੇ ਹੈਗੀ ਗੁੜੀਆ ਇਕੱਲੀ। ਉਹ ਆ ਗਏ ਡੈਡੀ ਸਬਜ਼ੀ ਤੋੜ ਕੇ, ਹਨਾ। ਮਿਹਨਤੀ ਪਰਿਵਾਰ ਨੇ।
ਹੋਰ ਦੀਦੀ
ਜਾ ਜਾਓ ਦੀਦੀ ਕੋਲ ਜਾਓ, ਜਾ ਭੱਜੋ ਬਾਹਰ ਭੱਗ ਜਾਓ, ਜਾਓ ਬਾਹਰ ਜਾ ਕੇ ਦੇਖ ਲਓ।
ਕੀ ਖਾਣਾ ਓਏ?
ਕੀ ਖਾਣਾ ਖਾ ਲਾ।
ਕੀ ਖਾਣਾ ਖਾ ਲਾ ਜੁਝਾਰ?
ਦੀਦੀ, ਆਹ ਤੋਰੀਆਂ ਕਿੰਨੇ ਕਰਨੀਆਂ?
ਕਿਲੋ ਕਰ ਦੋ ਬੱਚੇ।
ਚਿੱਬੜ ਵੀ ਕਰ ਦੋ ਪਾਈਆ ਚਿੱਬੜ।
ਬਹੁਤ ਹੀ ਸਵੀਟ ਪਰਿਵਾਰ ਆ।
ਤਾਂ ਫਲੀਆਂ ਕਿੰਨੇ ਰੁਪਏ ਕਿਲੋ ਆ?
ਐ ਫੜ ਲਾ ਬਸ, ਭਾਬੀ ਤੂੰ ਫੜ ਲਾ।
ਆ ਜਾ ਪੁੱਤ, ਇੱਧਰ ਆ ਜਾ। ਅੱਜ ਫਲੀਆਂ ਕਿੰਨੇ ਰੁਪਏ ਕਿਲੋ?
ਹਾਂ, 80 ਰੁਪਏ ਕਿਲੋ।
80 ਰੁਪਏ ਕਿਲੋ ਆ। ਇਹ ਵੀ ਕਰ ਦੋ ਫਲੀਆਂ ਵੀ ਕਿਲੋ।
ਕਿ ਆ ਕਰਨੀ ਤੇ ਆ ਕਰਨੀ?
ਜਿਹੜੀਆਂ ਵਧੀਆ ਨੇ ਰਜੀ, ਉਹੀ ਕਰ ਦੋ।
ਆ ਹਾਈਬ੍ਰਿਡ ਆ, ਉਹ ਥੋੜੇ ਟੇਸਟੀ ਬਣਦੇ ਆ।
ਲਓ ਬਈ, ਅੱਜ ਤਾਂ ਪੂਰੀ ਸਬਜ਼ੀ ਲਿਆਂਦੀ। ਮੰਮੀ ਕਹਿੰਦੀ ਇੰਨਾ ਸਮਾਨ ਕੀ ਲਿਆ। ਹੁਣ ਮੰਮੀ ਨੂੰ ਦਿਖਾਉਣੇ ਆ ਕੀ ਕੀ ਲੈ ਕੇ ਆਏ ਆ। ਗੈਸ ਕਰੋ ਵੀ ਮੈਂ ਕੀ ਲੈ ਕੇ ਆਈ ਆ ਤੁਹਾਡੇ ਲਈ।
ਨਾ ਲਿਆਈ ਹੋਵੇਂਗੀ ਖੀਰੇ, ਤੋਰੀਆਂ,
ਗੈਸ ਕਰੋ ਵੀ ਤੁਹਾਡੇ ਲਈ ਮੈਂ ਸਪੈਸ਼ਲ ਅੱਜ ਕੀ ਲੈ ਕੇ ਆਈ ਆ ਤੁਹਾਡੇ ਲਈ। ਮਾੜਾ ਮੋਟਾ ਦਿਮਾਗ ਚ ਆਉਂਦਾ ਹੋਵੇ। ਤੁਹਾਡੀ ਫੇਵਰੇਟ ਚੀਜ਼ ਲੈ ਕੇ ਆਈ ਆ ਮੈਂ ਅੱਜ।
ਖਰਬੂਜਾ,
ਖਰਬੂਜਾ ਤਾਂ ਉਦੋਂ ਸਿੱਟ ਤਾਂ, ਮੈਂ ਕਿਹਾ ਚਲੋ ਕਾਹਨੂੰ ਲੈ ਕੇ ਜਾ। ਸੋਚੋ ਵੀ ਕੀ ਲੈ ਕੇ ਆਈ ਹੋਊਂਗੀ।
ਵਾਟਰਮੈਲਨ, ਆ ਕੀ?
ਖੋਲ ਕੇ ਦੇਖੋ।
ਚਿੱਬੜ,
ਹਾਂ, ਮੈਂ ਕਿਹਾ ਕਿੱਦੇ ਦੇ ਮੰਗਦੇ ਸੀਗੇ।
ਚਟਣੀ ਬਣਾਉਣੀ।
ਚਟਨੀ ਬਣਾਵਾਂਗੇ, ਖਾਵਾਂਗੇ ਫਿਰ ਚਟਨੀ। ਆ ਲੈ ਕੇ ਆਇਆ ਫਲੀਆਂ ਕੱਚੀਆਂ ਕੱਚੀਆਂ, ਇਹ ਬਣਾਵਾਂਗੇ ਕੱਲ ਨੂੰ।
ਇਹ ਤਾਂ ਕੱਲ੍ਹ ਨੂੰ ਬਣਾਉਣਾ।
ਬਹੁਤ ਨੇ ਨਾ ਮੰਮਾ?
ਕਿਲੋ ਆ।
ਗੰਡੇ ਪਾ ਲਾਂਗੇ। ਹਾਂ, ਆਲੂ ਪਾ ਲਾਂਗੇ, ਗੰਡੇ ਪਾ ਲਾਂਗੇ।
ਮੁੰਡੇ ਮੁੰਡੇ ਪਾ ਲਾ। ਆ ਖੀਰੇ ਤੇ ਵਾਟਰਮੈਲਨ।
ਆ ਖੀਰੇ ਤੇ ਵਾਟਰਮੈਲਨ ਲੈ ਕੇ ਆਇਆ ਮੈਂ। ਖੀਰੇ ਮੈਂ ਕਿਹਾ ਕੱਟ ਲਾਂਗੇ ਹੱਥ ਨੇ। ਹਾਂ, ਮੈਂ ਤੋਰੀਆਂ ਲੈ ਆਇਆ। ਠੀਕ ਆ, ਬਹੁਤ ਆ।
ਇਹ ਬਹੁਤ ਆ। ਮੈਂ ਫਿਰ ਬਣਾ ਲਈ।
ਜੁਝਾਰ ਸਿੰਘ ਦਾਦਾ ਜੀ ਨਾਲ ਗਿਆ। ਹੁਣ ਕੱਟ ਲੋ ਕੇਰਾਂ, ਹਨਾ?
ਹਾਂ, ਬਾਹਰ ਹੀ।
ਹਾਂ, ਬਾਹਰ ਗਿਆ, ਬਾਹਰ ਗਿਆ। ਆ ਤਾਂ ਮੰਮੀ 40 ਰੁਪਏ ਕਿਲੋ ਦਿੱਤੇ ਆ।
ਤੋਰੀਆਂ ਬਹੁਤ ਵਧੀਆ ਨੇ।
ਹਾਂ, ਤੇ ਜਿਹੜੀ ਉਹ ਫਲੀਆਂ ਨੇ, ਉਹ 80 ਰੁਪਏ ਕਿਲੋ ਦਿੱਤੀਆਂ ਨੇ।
ਚਲੋ ਅੱਗੇ 100 ਸੀ।
ਹਾਂਜੀ, ਜਿਹੜੇ ਖੀਰੇ ਆ ਉਹ 40 ਰੁਪਏ ਕਿਲੋ ਤੇ ਜਿਹੜਾ ਵਾਟਰਮੈਲਨ ਆ ਉਹ 10 ਰੁਪਏ ਕਿਲੋ। 260 ਰੁਪਏ ਦੀ ਸਬਜ਼ੀ ਆਈ ਆ, ਵਿੱਚ ਚਿੱਬੜ ਲਾ ਕੇ।
ਹਲੋ, ਮੈਂ ਤਾਂ ਦੂਜੀ ਤਾਂ ਸੁੱਟ ਦਿੰਦੇ, ਆਪਣੇ ਖਾਂਦਾ ਤਾਂ ਹੈ ਨਹੀਂ ਕੋਈ।
ਕਿਹੜੀ? ਟਮਾਟਰ ਦੀ?
ਹਾਂ,
ਹਾਂ, ਸਿੱਟ ਦੋ। ਉਹ ਐ ਕਰੋ, ਥੋੜੀ ਜਿਹੀ ਰਿੱਕੀ ਨੂੰ ਦੇ ਦਿਓ, ਜਾਂ ਐ ਕਰੋ, ਸੁੱਟਿਓ ਨਾ, ਮੈਂ ਕੱਲ ਨੂੰ ਬੁਟੀਕ ਤੇ ਲੈ ਜਾਊਂ, ਅਸੀਂ ਖਾ ਲੈਂਦੇ ਹੁੰਦੇ ਹਾਂ ਠੰਡੀ ਠੰਡੀ।
ਉਹ ਨਹੀਂ ਖਾਂਦਾ। ਅੱਛਾ।
ਫਰਿੱਜ 'ਚ ਹੀ ਰੱਖ ਦੂੰ। ਫਰਿੱਜ ਤੋਂ ਬਾਹਰ ਤਾਂ ਨਹੀਂ ਕੱਢੀ?
ਨਾ, ਉਹਨੂੰ ਡੱਬੀ ਚ ਪਾ ਦਾਂਗੇ।
ਬਸ ਫਿਰ ਫਰਿੱਜ 'ਚ ਹੀ ਰੱਖ, ਡੱਬੀ 'ਚ ਪਾ ਲਾਂ, ਕੱਚ ਦੀ ਡੱਬੀ 'ਚ ਪਾ ਕੇ ਲੈ ਜੂੰਗੀ ਮੈਂ।
ਲੈ
ਅਸੀਂ ਕਈ ਵਾਰ ਰੋਟੀ ਰੋਟੀ ਤੇ ਲਾ ਕੇ ਖਾ ਲੈਂਦੇ ਆ।
ਚਲ।
ਲਓ ਬਈ, ਲਓ ਵੀ, ਮੰਮੀ ਗਏ ਧਾਰ ਕੱਢਣ, ਜੁਝਾਰ ਨੂੰ ਲੈ ਗਈ ਸੁਖਲੀਨ, ਤੇ ਹੁਣ ਆਪਾਂ ਬਣਾਵਾਂਗੇ ਤੋਰੀਆਂ। ਠੀਕ ਹੈ, ਤੋਰੀਆਂ ਗੰਢੇ, ਦੁੱਧ ਤੋਰੀਆਂ ਬਣਾਵਾਂਗੇ ਅੱਜ ਆਪਾਂ। ਉਹਦੇ ਵਾਸਤੇ ਆਪਾਂ ਪਿਆਜ਼ ਵੀ ਕੱਟ ਲਿਆ, ਠੀਕ ਹੈ, ਤੇ ਤੋਰੀਆਂ ਵੀ ਕੱਟ ਲਈਆਂ। ਤੋਰੀਆਂ ਅਸੀਂ ਲੈ ਕੇ ਆਏ ਆ। ਤੁਹਾਨੂੰ ਪਤਾ ਸਬਜ਼ੀ ਆਪਾਂ ਕਿੱਥੋਂ ਲੈਂਦੇ ਹੁੰਦੇ ਹਾਂ, ਉਹ ਤੋਂ ਬਹੁਤ ਹੀ ਫਰੈਸ਼ ਸਬਜ਼ੀ ਮਿਲਦੀ ਆ, ਕਿਉਂਕਿ ਉਹ ਆਪ ਆਪਦੇ ਹੱਥੀਂ ਬੀਜਦੇ ਆ। ਠੀਕ ਆ, ਤਾਂ ਜਿਹੜੀਆਂ ਤੋਰੀਆਂ ਹੁੰਦੀਆਂ ਐਵੇਂ ਘਿਓ 'ਚ ਨਹੀਂ ਬਣਾਉਂਦੀ, ਐਵੇਂ ਬਣਾਉਣੀ ਨੇ ਦੇਸੀ ਘਿਓ ਦੇ ਵਿੱਚ, ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਪਾਵਾਂਗੇ, ਠੀਕ ਆ।
ਲਓ ਵੀ, ਦੇਸੀ ਘਿਓ ਪਾ ਲਿਆ ਆਪਾਂ। ਅਸੀਂ ਜਿਹੜੀਆਂ ਤੋਰੀਆਂ, ਦੁੱਧ ਵਾਲੀਆਂ ਤੋਰੀਆਂ, ਉਹ ਦੇਸੀ ਘਿਓ 'ਚ ਬਣਾਉਣੇ ਹੁੰਦੇ ਆ। Then ਹੁਣ ਆਪਾਂ ਪਹਿਲਾਂ ਪਿਆਜ਼ ਸਿੱਟਾਂਗੇ, ਫਿਰ ਤੋਰੀਆਂ ਸਿੱਟ ਦਾਂਗੇ। ਤੇ ਪਹਿਲਾਂ ਆਪਾਂ ਸਿੱਟ ਦਾਂਗੇ ਪਿਆਜ਼। ਇਹ ਆਹਾ। ਲਓ ਵੀ, ਹੁਣ ਵਾਰੀ ਆ ਗਈ ਆਪਣੀ ਨੂਨ ਮਿਰਚ ਦੀ। ਸਬਜ਼ੀ ਆਪਣੀ ਪੱਕ ਚੁੱਕੀ ਆ, ਠੀਕ ਆ। ਹੁਣ ਇਹਦੇ ਵਿੱਚ ਆਪਾਂ ਨੂਨ ਮਿਰਚ ਮਸਾਲਾ ਪਾਵਾਂਗੇ। ਹੋਰ ਕੌਣ ਕੌਣ ਦੇਸੀ ਘਿਓ ਦੇ ਵਿੱਚ ਬਣਾਉਂਦਾ ਹੁੰਦਾ ਗਾ ਤੋਰੀਆਂ ਦੀ ਸਬਜ਼ੀ ਆ ਜਿਹੜੀ, ਜ਼ਰੂਰ ਦੱਸਿਓ। ਆਪਾਂ ਦੇਸੀ ਘਿਓ 'ਚ ਬਣਾਉਂਦੇ ਹੁੰਦੇ ਹਾਂ, ਵਧੀਆ ਬਣਦੀ ਹੈ ਦੇਸੀ ਘਿਓ ਦੇ ਵਿੱਚ, ਜ਼ਿਆਦਾ ਸਵਾਦ ਬਣਦੀ ਹੈ। ਤੁਸੀਂ ਦੱਸਿਓ ਕਮੈਂਟ ਕਰਕੇ ਕੌਣ ਕੌਣ ਬਣਾਉਂਦਾ ਗਾ ਤੇ ਕੌਣ ਕੌਣ ਤੇਲ 'ਚ ਬਣਾਉਂਦਾ। ਤੇਲ 'ਚ ਵੀ ਵਧੀਆ ਬਣਦੀ ਹੈ ਸਬਜ਼ੀ। ਵੈਸੇ ਮੈਂ ਆਲਮੋਸਟ ਸਾਰੀਆਂ ਸਬਜ਼ੀਆਂ ਤੇਲ 'ਚ ਹੀ ਬਣਾਉਂਦੀ ਹੁੰਦੀ ਹਾਂ, ਬਸ ਮੈਂ ਤੋਰੀਆਂ ਦੀ ਦੇਸੀ ਘਿਓ 'ਚ ਬਣਾ ਦਿੰਦੀ ਹੁੰਦੀ, ਕਿਉਂਕਿ ਮੇਰੀ ਨਾਨੀ ਬਣਾਉਂਦੀ ਹੁੰਦੀ ਸੀ ਤਾਂ ਉਦੋਂ ਬਹੁਤ ਸਵਾਦ ਲੱਗਦੀ ਹੁੰਦੀ ਸੀਗੀ, ਤਾਂ ਕਰਕੇ ਆਪਾਂ ਇਹ ਬਣਾ ਲੈਂਦੇ ਹੁੰਦੇ ਹਾਂ। ਲਓ, ਸਬਜ਼ੀ 'ਚ ਹੁਣ ਆਪਾਂ ਨਾ ਤਰੀ ਬਣਾ ਲਾਂਗੇ, ਬਸ ਇਹ 'ਚ ਪਾਣੀ ਪਾ ਦਾਂਗੇ ਹੁਣ ਆਪਾਂ। ਰੰਗ ਸੋਹਣਾ ਹੋ ਗਿਆ। ਲਓ ਵੀ, ਅੱਜ ਅਸੀਂ ਬਣਾਵਾਂਗੇ ਚਿੱਬੜਾਂ ਦੀ ਚਟਣੀ। ਮੰਮੀ ਚਿੱਬੜ ਚੀਰੀ ਜਾਂਦੇ, ਤਿੰਨ ਚਿੱਬੜ ਮੈਂ ਮੰਮੀ ਤੋਂ ਰਖਾਤੇ। ਮੈਂ ਕਿਹਾ ਮੰਮੀ ਆਪਾਂ ਫਿਰ ਕੁੱਟ ਲਾਂਗੇ, ਖਰਾਬ ਨਾ ਹੋ ਜੇ। ਬਾਕੀ ਚਿੱਬੜ ਮੰਮੀ ਚੀਰੀ ਜਾਂਦੇ ਆ। ਲਓ ਵੀ, ਚਿੱਬੜਾਂ ਦੀ ਚਟਨੀ ਬਣਾਉਣੀ ਹੈ। ਚਿੱਬੜਾਂ ਦੀ ਚਟਨੀ ਤੋਂ ਮੈਨੂੰ ਆ ਗਈ ਗੱਲ ਯਾਦ। ਤੇ ਮੈਂ ਜਦੋਂ ਮੰਮੀ ਛੋਟੀ ਹੁੰਦੀ ਸੀ ਨਾ, ਡੈਡੀ ਕਹਿੰਦੇ ਸੀ ਚਿੱਬੜ ਲਿਆਉਂਦੇ ਖੇਤੋਂ, ਖੇਤ ਉਦੋਂ ਬਾਹਲੇ ਲੱਗਦੇ ਹਨਾ। ਚਿੱਬੜਾਂ ਦੀ ਭਈ ਚਟਨੀ ਰਗੜਨ ਲੱਗ ਜਾਂਦੇ। ਡੈਡੀ ਕਹਿੰਦਾ ਪਹਿਲਾਂ ਮੈਂ ਰਗੜ ਕੇ ਦਿਖਾਊਂ। ਡੈਡੀ ਜਿਉਂ ਲੱਗਿਆ ਐ ਘੋਟਤੀ ਮੰਮੀ, ਪੂਰੀ ਕਰੀਮ ਹੀ ਬਣਾਤੀ, ਕੋਈ ਬੀ ਨਹੀਂ ਰੱਖਿਆ ਵਿੱਚ। ਤੇ ਜਦੋਂ ਭਾਈ ਡੈਡੀ ਨੇ ਮੈਨੂੰ ਕਿਹਾ, ਮੈਥੋਂ ਇੱਕ ਅੱਧਾ ਬੀ ਰਹਿ ਗਿਆ। ਡੈਡੀ ਕਹਿੰਦੇ ਤੂੰ ਕਾਮਯਾਬ ਨਹੀਂ ਹੈਗੀ ਚਟਨੀ ਦੇ ਵਿੱਚ, ਕਹਿੰਦੇ ਅੱਧਾ ਘੰਟਾ ਹੋਰ ਲਾ। ਮੰਮੀ ਮੈਂ ਛੋਟੀ ਹੁੰਦੀ ਸੀ, ਘੰਟਾ ਮੈਂ ਚਟਨੀ ਕੁੱਟਣ ਦੀ ਲਾਤਾ। ਸਾਰੇ ਬੀ ਇੰਨਾ ਆਈਂ ਲੱਗੀ ਵੀ ਕਮਲਿਆਂ ਵਾਂਗੂ, ਅੱਧੀ ਚਟਨੀ ਬਾਹਰ ਉਹ ਤੋਂ ਕੁੰਡੇ ਤੋਂ, ਅੱਧੀ ਅੰਦਰ। ਪਰ ਉਦੋਂ ਮੈਂ ਸਿੱਖ ਗਈ ਸੀਗੀ। ਉਸ ਤੋਂ ਬਾਅਦ ਫਿਰ ਮੁੜ ਕੇ ਨਹੀਂ ਮੈਂ ਚਟਨੀ ਡੋਲੀ, ਮੁੜ ਕੇ ਪੂਰੀ ਵਧੀਆ ਬਣਾਈ। ਅੱਜ ਅਸੀਂ ਵੀ ਬਣਾਵਾਂਗੇ ਚਿਬੜੋਂ ਕੀ ਚਟਣੀ। ਲਓ ਬਈ, ਹੁਣ ਆਪਾਂ ਰਗੜਾਂਗੇ ਚਿੱਬੜਾਂ ਦੀ ਚਟਣੀ। ਕਿਆ ਬਾਤ ਹੈ, ਅੱਜ ਤਾਂ ਸਿਰੇ ਹੀ ਲੱਗ ਗਿਆ, ਚਿੱਬੜਾਂ ਦੀ ਚਟਨੀ ਤਾਂ ਫੇਵਰਟ ਆ।